ਜੀ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਤੇ ਸੀਐਮ ਭਗਵੰਤ ਮਾਨ ਦਾ ਬਹੁਤ ਵੱਡਾ ਐਕਸ਼ਨ, ਜੋ ਕਿ ਗੂਗਲ ਨੂੰ ਤੇ ਫੇਸਬੁੱਕ ਨੂੰ, ਵੈਬਸਾਈਟ ਨੂੰ। ਤੇ ਕਹਿੰਦੇ ਸੋਸ਼ਲ ਮੀਡੀਆ ਦੇ ਉੱਤੇ ਉਸ ਦੀ ਵੀਡੀਓ, ਸੀਐਮ ਭਗਵੰਤ ਮਾਨ ਦੀ ਬਹੁਤ ਹੀ ਫੇਕ ਵੀਡੀਓ ਵਾਇਰਲ ਹੋ ਰਹੀ ਸੀ। ਇਸ ਕਰਕੇ ਉਹਨਾਂ ਨੇ ਬਹੁਤ ਹੀ ਵੱਡਾ ਐਕਸ਼ਨ ਲਿਆ ਤੇ ਫੇਸਬੁੱਕ ਵਾਲਿਆਂ ਨੂੰ ਵੀ ਰਿਪੋਰਟ ਦਿੱਤੀ। ਤੇ ਹੁਣ ਆਪਾਂ ਵੱਧਦੇ ਹਾਂ ਬਈ ਵੀਡੀਓ ਦੇ ਵੱਲ।
ਜਗਬਾਣੀ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਕੁਲਵਿੰਦਰ ਮਾਹੀ ਔਰ ਇਸ ਵੇਲੇ ਦੀ ਬੇਹੱਦ ਵੱਡੀ ਖਬਰ ਸੀਐਮ ਭਗਵੰਤ ਮਾਨ ਦੀ ਜੋ ਫੇਕ ਵੀਡੀਓ ਵਾਇਰਲ ਹੋ ਰਹੀ ਹੈ, ਇਸ ਮਾਮਲੇ ਦੇ ਵਿੱਚ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਹੁਣ ਮੋਹਾਲੀ ਦੀ ਅਦਾਲਤ ਨੇ ਫੇਸਬੁੱਕ ਅਤੇ ਗੂਗਲ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ ਤੇ ਜਲਦ ਤੋਂ ਜਲਦ ਇਹ ਸਾਰੀਆਂ ਜੋ ਵੀਡੀਓਜ਼ ਹੈ ਡਿਲੀਟ ਕਰਨ ਦੇ ਹੁਕਮ ਦਿੱਤੇ ਗਏ ਨੇ। ਨਾਲ ਹੀ ਗੂਗਲ ਨੂੰ ਹੁਕਮ ਦਿੱਤੇ ਗਏ ਨੇ ਕਿ ਜੇਕਰ ਸਰਚ ਦੇ ਵਿੱਚ ਵੀ ਇਹ ਕੰਟੈਂਟ ਨਾ ਦਿਖਾਇਆ ਜਾਵੇ ਔਰ ਇਸ ਤਰੀਕੇ ਦੇ ਨਾਲ ਦਾ ਜੋ ਮਿਲਦਾ ਜੁਲਦਾ ਕੰਟੈਂਟ ਹੈ ਉਹ ਵੀ ਬਲੌਕ ਕੀਤਾ ਜਾਵੇ ਔਰ ਉਹ ਵੀਡੀਓ ਸਾਰੀਆਂ ਬਲੌਕ ਕੀਤੀਆਂ ਜਾਣ। ਫੇਸਬੁੱਕ ਨੂੰ ਵੀ ਇਹ ਹੁਕਮ ਜਾਰੀ ਕੀਤੇ ਗਏ ਨੇ ਔਰ ਜੇਕਰ ਇਹ ਨਹੀਂ ਕੀਤਾ ਜਾਂਦਾ ਤਾਂ ਫੇਸਬੁੱਕ ਅਤੇ ਗੂਗਲ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਫਰਜ਼ੀ ਵੀਡੀਓ ਵਾਇਰਲ ਹੋ ਰਹੀ ਹੈ ਬੀਤੇ ਕਾਫੀ ਦਿਨਾਂ ਤੋਂ, ਜਿਸ ਨੂੰ ਲੈ ਕੇ ਜੋ ਮੋਹਾਲੀ ਦੀ ਅਦਾਲਤ ਹੈ ਉਸਨੇ ਹੁਕਮ ਜਾਰੀ ਕੀਤੇ ਨੇ ਔਰ 24 ਘੰਟਿਆਂ ਦੇ ਵਿੱਚ ਇਹ ਇਤਰਾਜ਼ਯੋਗ ਪੋਸਟਾਂ ਹਟਾਉਣ ਦਾ ਹੁਕਮ ਜਾਰੀ ਹੋ ਗਿਆ ਹੈ। ਕੋਰਟ ਨੇ ਫੇਸਬੁੱਕ ਨੂੰ ਹੁਕਮ ਦਿੱਤੇ ਨੇ ਕਿ ਸਾਈਬਰ ਕ੍ਰਾਈਮ ਵਿਭਾਗ ਦੇ ਵੱਲੋਂ ਜਾਣਕਾਰੀ ਦਿੱਤੇ ਜਾਣ ਦੇ ਉੱਤੇ ਇਹ ਸਾਰਾ ਕੰਟੈਂਟ ਅਤੇ ਇਸ ਦੇ ਨਾਲ ਦਾ ਜੋ ਮਿਲਦਾ ਜੁਲਦਾ ਸਾਰਾ ਕੰਟੈਂਟ ਹੈ ਉਸ ਨੂੰ ਤੁਰੰਤ ਹਟਾਇਆ ਜਾਵੇ ਤੇ ਬਲੌਕ ਕੀਤਾ ਜਾਵੇ। ਨਾਲ ਹੀ ਗੂਗਲ ਨੂੰ ਹੁਕਮ ਦਿੱਤੇ ਗਏ ਨੇ ਕਿ ਇਹ ਜਿਹਾ ਕੰਟੈਂਟ ਸਰਚ ਰਿਜ਼ਲਟ ਦੇ ਵਿੱਚ ਵੀ ਨਾ ਦਿਖਾਇਆ ਜਾਵੇ ਔਰ ਜੇਕਰ ਫੇਸਬੁੱਕ ਅਤੇ ਗੂਗਲ ਦੇ ਵੱਲੋਂ ਵੀਡੀਓ ਬਲੌਕ ਨਹੀਂ ਕੀਤੇ ਜਾਂਦੇ ਤਾਂ ਉਹਨਾਂ ਦੇ ਉੱਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਪੰਜਾਬ ਪੁਲਿਸ ਨੇ ਫੇਸਬੁੱਕ ਅਤੇ ਇੰਸਟਾਗ੍ਰਾਮ ਨੂੰ ਪੋਸਟ ਹਟਾਉਣ ਲਈ ਨੋਟਿਸ ਜਾਰੀ ਕੀਤਾ ਸੀ ਔਰ ਹੁਣ ਮੋਹਾਲੀ ਦੀ ਅਦਾਲਤ ਦੇ ਵੱਲੋਂ ਇਹ ਹੁਕਮ ਜਾਰੀ ਹੋ ਚੁੱਕਾ ਹੈ। ਪੰਜਾਬ ਦੇ ਸੀਐਮ ਦੀ ਫੇਕ ਵੀਡੀਓ ਅਪਲੋਡ ਕਰਨ ਵਾਲਾ ਜੋ ਮੁਲਜ਼ਮ ਹੈ ਉਸ ਦੇ ਖਿਲਾਫ ਵੀ ਕੇਸ ਦਰਜ ਹੋ ਚੁੱਕਾ ਹੈ ਔਰ ਮੋਹਾਲੀ ਦੇ ਸਟੇਟ ਸਾਈਬਰ ਕ੍ਰਾਈਮ ਥਾਣੇ ਦੇ ਵਿੱਚ ਕੇਸ ਦਰਜ ਕੀਤਾ ਗਿਆ ਹੈ, ਜਿਸ ਤੋਂ ਬਾਅਦ ਹਾਲਾਂਕਿ ਪੰਜ ਹੋਰ ਪੋਸਟਾਂ ਜਗਮਨ ਸਮਰਾ ਦੇ ਵੱਲੋਂ ਪਾਈਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਫੋਟੋ ਅਤੇ ਵੀਡੀਓਜ਼ ਸ਼ਾਮਲ ਨੇ। ਹਾਲਾਂਕਿ ਹੁਣ ਜਦੋਂ ਇਹ ਹੁਕਮ ਜਾਰੀ ਹੁੰਦੇ ਨੇ, ਫੇਸਬੁੱਕ ਦੇ ਵਿੱਚੋਂ ਇੱਕ ਜੋ ਪੋਸਟ ਹੈ ਉਹ ਹਟਾ ਦਿੱਤੀ ਗਈ ਹੈ ਔਰ ਲਗਾਤਾਰ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ। ਫੇਸਬੁੱਕ ਤੇ ਗੂਗਲ ਤੋਂ ਇਹ ਸਾਰਾ ਕੰਟੈਂਟ ਹਟਾਉਣ ਦੀ ਕਾਰਵਾਈ ਸ਼ੁਰੂ ਹੋ ਚੁੱਕੀ ਹੈ। ਤਾਂ ਫਿਲਹਾਲ ਇਹ ਵੱਡੀ ਖਬਰ ਹੈ, ਸੀਐਮ ਭਗਵੰਤ ਮਾਨ ਦੀ ਜੋ ਫੇਕ ਵੀਡੀਓ ਬੀਤੇ ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਵਾਇਰਲ ਹੋ ਰਹੀ ਹੈ, ਉਸ ਵੀਡੀਓ ਨੂੰ ਹਟਾਉਣ ਦੇ ਹੁਕਮ ਦਿੱਤੇ ਗਏ ਨੇ। ਸਿੱਧਾ ਫੇਸਬੁੱਕ ਅਤੇ ਗੂਗਲ ਨੂੰ ਹੁਕਮ ਜਾਰੀ ਕਰ ਦਿੱਤੇ ਗਏ ਨੇ ਔਰ ਜੇਕਰ ਇਹਨਾਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੀਡੀਓ ਹਟਾਈ ਨਹੀਂ ਜਾਂਦੀ, ਬਲੌਕ ਨਹੀਂ ਕੀਤੀ ਜਾਂਦੀ, ਤਾਂ ਫਿਰ ਇਹਨਾਂ ਉੱਤੇ ਵੀ ਕਾਰਵਾਈ ਦੇ ਹੁਕਮ ਦਿੱਤੇ ਗਏ ਨੇ। ਹਾਲਾਂਕਿ ਹੁਣ ਜੋ ਸਾਹਮਣੇ ਆ ਰਿਹਾ ਹੈ ਕਿ ਇਹ ਵੀਡੀਓਜ਼ ਡਿਲੀਟ ਕਰਨੀਆਂ ਸ਼ੁਰੂ ਹੋ ਚੁੱਕੀਆਂ ਨੇ ਔਰ ਫੇਸਬੁੱਕ ਤੋਂ ਜਗਮਨ ਸਮਰਾ ਦਾ ਜੋ ਅਕਾਊਂਟ ਹੈ, ਉਸ ਤੋਂ ਵੀ ਜੋ ਪੋਸਟ ਉਹਨੇ ਕੁਝ ਸਮਾਂ ਪਹਿਲਾਂ ਪਾਈ ਸੀ ਤਾਂ ਉਹ ਵੀ ਡਿਲੀਟ ਹੋ ਚੁੱਕੀ ਹੈ ਔਰ ਇਹਨਾਂ ਵੀਡੀਓ ਨੂੰ ਲਗਾਤਾਰ ਹੁਣ ਡਿਲੀਟ ਕੀਤਾ ਜਾ ਰਿਹਾ ਹੈ। ਤਾਂ ਗੂਗਲ ਨੂੰ ਵੀ ਹੁਕਮ ਜਾਰੀ ਹੋਏ ਨੇ ਕਿ ਸਰਚ ਦੇ ਵਿੱਚ ਵੀ ਇਹੋ ਜਿਹਾ ਕੋਈ ਕੰਟੈਂਟ ਨਾ ਦਿਖਾਇਆ ਜਾਵੇ, ਕਿਉਂਕਿ ਗੂਗਲ ਇੱਕ ਸਰਚ ਇੰਜਨ ਹੈ ਔਰ ਜਦੋਂ ਇਹਦੇ ਉੱਤੇ ਅਸੀਂ ਕੁਝ ਸਰਚ ਕਰਦੇ ਹਾਂ ਤਾਂ ਫਿਰ ਉਹ ਕੋਈ ਵੀ ਕੰਟੈਂਟ ਕਿਤੇ ਵੀ ਹੋਵੇ ਤਾਂ ਉਹ ਜ਼ਰੂਰ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ ਹੈ। ਤਾਂ ਉਹ ਕੰਟੈਂਟ ਵੀ ਉੱਥੋਂ ਵੀ ਹਟਾਉਣ ਦੇ ਹੁਕਮ ਦਿੱਤੇ ਗਏ ਨੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨੂੰ ਵੀ ਇਹ ਕੰਟੈਂਟ ਨਜ਼ਰ ਨਾ ਆਵੇ। ਤਾਂ ਦੱਸ ਦਈਏ ਕਿ ਸਟੇਟ ਸਾਈਬਰ ਸੈੱਲ ਨੇ ਇਸ ਪੂਰੇ ਮਾਮਲੇ ਨੂੰ ਟਰੈਕ ਕੀਤਾ ਹੈ। ਜਗਮਨ ਸਮਰਾ ਦੇ ਅਕਾਊਂਟ ਤੋਂ ਸੀਐਮ ਦੇ ਅਕਸ ਨੂੰ ਪ੍ਰਭਾਵਿਤ ਕਰਨ ਵਾਲੀਆਂ ਜੋ ਵੀਡੀਓ ਪਾਈਆਂ ਗਈਆਂ ਤਾਂ ਉਸ ਤੋਂ ਪਹਿਲਾਂ ਸਟੇਟ ਸਾਈਬਰ ਸੈੱਲ ਨੇ ਇਹਨਾਂ ਨੂੰ ਟਰੈਕ ਕੀਤਾ। ਇਸ ਤੋਂ ਬਾਅਦ ਮਾਮਲਾ ਤੁਰੰਤ ਸੀਨੀਅਰ ਅਫਸਰਾਂ ਦੇ ਧਿਆਨ ਦੇ ਵਿੱਚ ਲਿਜਾਇਆ ਜਾਂਦਾ ਹੈ ਔਰ ਬੁੱਧਵਾਰ ਦੁਪਹਿਰੇ 1 ਵਜੇ FIR ਇਸ ਮਾਮਲੇ ਦੇ ਵਿੱਚ ਦਰਜ ਕੀਤੀ ਜਾਂਦੀ ਹੈ। ਹਾਲਾਂਕਿ ਇਸ ਤੋਂ ਬਾਅਦ ਪੰਜ ਹੋਰ ਪੋਸਟਾਂ ਸ਼ੇਅਰ ਕੀਤੀਆਂ ਜਾਂਦੀਆਂ ਨੇ ਔਰ ਕੇਸ ਦਰਜ ਹੋਣ ਤੋਂ ਬਾਅਦ ਇੰਸਟਾਗ੍ਰਾਮ ਦੇ ਉੱਤੇ ਵੀ ਜੋ ਜਗਮਨ ਸਮਰਾ ਹੈ ਉੱਥੇ ਵੀ ਹੋ ਜਾਂਦਾ, ਐਕਟਿਵ ਹੋ ਜਾਂਦਾ, ਉੱਥੇ ਵੀ ਇਸ ਦੇ ਵੱਲੋਂ ਪੋਸਟਾਂ ਪਾਈਆਂ ਜਾਂਦੀਆਂ ਨੇ। ਹਾਲਾਂਕਿ ਕੇਸ ਦਰਜ ਹੋਣ ਤੋਂ ਬਾਅਦ ਕੁਝ ਪੋਸਟਾਂ ਤੇ ਕੰਟੈਂਟ ਨੂੰ ਹਾਈਡ ਵੀ ਕਰ ਦਿੱਤਾ ਗਿਆ ਔਰ ਇਸ ਤੋਂ ਬਾਅਦ ਜਦੋਂ ਫੇਸਬੁੱਕ ਤੇ ਪੋਸਟ ਕੰਟੈਂਟ ਹਾਈਡ ਕੀਤਾ ਜਾਂਦਾ ਤਾਂ ਇੰਸਟਾਗ੍ਰਾਮ ਦੇ ਉੱਤੇ ਉਹ ਐਕਟਿਵ ਹੋ ਜਾਂਦਾ, ਜਿਸ ਦੀ ਸੂਚਨਾ ਜਦੋਂ ਪੁਲਿਸ ਨੂੰ ਮਿਲਦੀ ਹੈ ਤਾਂ ਅਗਲੀ ਕਾਰਵਾਈ ਉੱਥੇ ਵੀ ਕੀਤੀ ਜਾਂਦੀ ਹੈ। ਤਾਂ ਪਹਿਲਾਂ ਵੀ ਇਸ ਤਰੀਕੇ ਦੇ ਕਈ ਕੋਸ਼ਿਸ਼ਾਂ ਮੁਲਜ਼ਮ ਦੇ ਵੱਲੋਂ ਕੀਤੀਆਂ ਜਾ ਚੁੱਕੀਆਂ ਨੇ। ਕਾਫੀ ਸ਼ਾਤਿਰ ਦੱਸਿਆ ਜਾਂਦਾ ਕਿ ਇਸ ਤੋਂ ਪਹਿਲਾਂ ਵੀ ਇਸ ਤਰੀਕੇ ਦੀਆਂ ਕਈ ਜੋ ਕੋਸ਼ਿਸ਼ਾਂ ਉਸ ਦੇ ਵੱਲੋਂ ਕੀਤੀਆਂ ਗਈਆਂ ਨੇ, ਪਰ ਹੁਣ ਜੋ ਪੋਸਟਾਂ ਸਾਂਝੀਆਂ ਕੀਤੀਆਂ ਗਈਆਂ ਨੇ ਤਾਂ ਉਸ ਤੋਂ ਬਾਅਦ ਇਹ ਵੱਡੀ ਕਾਰਵਾਈ ਹੋਈ ਹੈ। ਇੱਕ ਤਾਂ ਕੇਸ ਦਰਜ ਹੋ ਗਿਆ, ਦੂਸਰੇ ਪਾਸੇ ਗੂਗਲ ਅਤੇ ਫੇਸਬੁੱਕ ਨੂੰ ਹੁਕਮ ਜਾਰੀ ਹੋ ਗਏ ਨੇ ਕਿ ਇਹਨਾਂ ਪੋਸਟਾਂ ਨੂੰ, ਇਸ ਤਰੀਕੇ ਦੇ ਕੰਟੈਂਟ ਨੂੰ ਅਤੇ ਇਸ ਤਰੀਕੇ ਦੇ ਜੋ ਕੰਟੈਂਟ ਹੈ ਉਸ ਦੇ ਨਾਲ ਮਿਲਦੇ ਜੁਲਦੇ ਜੋ ਕੰਟੈਂਟ ਹੈ ਉਸ ਨੂੰ ਤੁਰੰਤ ਡਿਲੀਟ ਕੀਤਾ ਜਾਵੇ। ਕਿਤੇ ਵੀ ਫੇਸਬੁੱਕ ਤੇ ਜੇਕਰ ਇਹ ਪੋਸਟ ਸਾਂਝੀ ਕੀਤੀ ਗਈ ਹੈ ਤਾਂ ਉਸ ਨੂੰ ਡਿਲੀਟ ਕੀਤਾ ਜਾਵੇ ਔਰ ਗੂਗਲ ਸਰਚ ਇੰਜਨ ਦੇ ਵਿੱਚ ਵੀ।